ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ। ਦੇਖੋ ਜੀ, ਇਹ ਖੜੀ ਹੈ ਗੱਡੀ, ਆਪਾਂ ਆਏਗੇ ਘਰੇ। ਗੱਡੀ ਦੀ ਹਾਲਤ ਦੇਖੋ, ਗੰਦੀ ਹੋਈ ਪਈ ਹੈ ਗੱਡੀ। ਦੇਖੋ ਦੇਖੋ ਬਈ, ਗਰਦੇ ਗਰਦੇ ਮਿੱਟੀ ਮਿੱਟੀ ਹੋਈ ਪਈ ਹੈ। ਅੱਜ ਕਰਾਣੀ ਆਪਾਂ ਨੇ ਗੱਡੀ ਵਾਸ਼ਿੰਗ, ਧਵਾ ਕੇ ਲਿਆਉਂਗੇ ਗੱਡੀ ਨੂੰ ਅੱਜ। ਦੇਖੋ, ਚੈੱਕ ਕਰੋ। ਬਾਕੀ ਜਦੋਂ ਵਾਸ਼ ਹੋਊਗੀ ਫਿਰ ਦਿਖਾਵਾਂਗੇ ਕਿਵੇਂ ਲੱਗਦੀ ਹੈ ਗੱਡੀ। ਚਮਕਾ ਕੇ ਲਿਆਣੀ ਹੈ ਪੂਰੀ। ਦੇਖੋ ਬਈ, ਬਾਕੀ ਬਾਅਦ ਚ ਦਿਖਾਉਂਗੇ ਵਾਸ਼ਿੰਗ ਸੈਂਟਰ ਤੇ ਜਾ ਕੇ। ਲਓ ਵੀ ਮਿੱਤਰੋ, ਦੇਖੋ ਖੇਤਾਂ ਦਾ ਵਿਊ। ਕਣਕ ਹੋਈ ਵੀ ਐ ਨਾ, ਪੱਕ ਗਈ ਹੁਣ ਤਾਂ ਕਣਕ, ਹੋ ਗਿਆ ਰੰਗ ਪੀਲਾ ਪੀਲਾ ਕਣਕ ਦਾ। ਦੇਖੋ, ਆਪਾਂ ਪਿੰਡ ਤੋਂ ਬਾਹਰ ਆ ਗਏ ਆਪਣੇ ਤੋਂ। ਇਹ ਸੜਕ ਜਾ ਰਹੀ ਹੈਗੀ ਬੜਲਾਣਾ ਪਿੰਡ ਨੂੰ। ਇਹਦਾ ਕੰਮ ਵੀ ਚੱਲ ਰਿਹਾ ਹੈਗਾ ਅੱਗੇ। ਬਹੁਤ ਦੇਰ ਹੋ ਗਈ, ਕੰਮ ਸ਼ੁਰੂ ਕਰਕੇ ਛੱਡਤਿਆ ਇਹਨਾਂ ਨੇ ਸੜਕ ਦਾ, ਦੋ ਤਿੰਨ ਮਹੀਨੇ ਹੋ ਗਏ। ਇਹ ਛੋਟੀ ਸੜਕ ਹੈ, ਚੌੜੀ ਹੋ ਰਹੀ ਹੈ ਇਹ ਅੱਗੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਉਹ ਹੋ ਰਹੀ ਹੈ ਬੜਲਾਣੇ ਤੋਂ ਸ਼ੁਰੂ, ਕੰਮ ਕਰਿਆ ਵਾ ਉਹਨਾਂ ਨੇ, ਪੱਟ ਕੇ ਛੱਡਤੀ ਸੜਕ, ਅੱਗੇ ਕਰਿਆ ਨਹੀਂ ਕੰਮ। ਦਿਖਾਵਾਂਗੇ ਤੁਹਾਨੂੰ ਉਹ ਵੀ ਅੱਗੇ। ਬਾਕੀ ਇਹ ਦੇਖੋ, ਸਿੰਗਲ ਸੜਕ ਹੈ ਛੋਟੀ ਬਿਲਕੁਲ। ਲਓ ਜੀ, ਇਹ ਆ ਗਿਆ ਬਠਲਾਣਾ ਪਿੰਡ। ਦੇਖੋ, ਇੱਥੇ ਤੋਂ ਸ਼ੁਰੂ ਹੋਇਆ ਕੰਮ ਸੜਕ ਦਾ। ਦੇਖੋ ਬਈ, ਪੱਟ ਕੇ ਛੱਡਤੀ ਸੜਕ ਇਹ ਆਈ, ਦੇਖੀ ਜਾਏ ਹੁਣ ਅੱਗੇ। ਆ ਦੇਖੋ ਸਾਈਡਾਂ 'ਚ ਕਿਵੇਂ ਨੀਵਾਂ ਪਿਆ, ਨਾ ਪੱਥਰ ਪਾਇਆ ਨਾ ਕੁਛ। ਦੇਖੋ, ਰਾਤ ਨੂੰ ਬਹੁਤ ਔਖਾ ਇਹਦੇ ਤੇ, ਸਾਈਡ ਸੂਟ ਦੇਣੀ ਪੈ ਜੇ ਬਹੁਤ ਔਖਾ।
ਦੇਖੋ ਬਈ, ਕੰਮ ਚੱਲ ਨਹੀਂ ਰਿਹਾ, ਪੱਟ ਕੇ ਛੱਡਤੀ ਬਸ ਸੜਕ। ਦੇਖੋ, ਖੱਬੀ ਸਾਈਡ 'ਚ ਤਾਂ ਬਿਲਕੁਲ ਹੀ ਨੀਵਾਂ। ਦੇਖੋ, ਸਾਈਡ ਦੇਣੀ ਬਹੁਤ ਔਖੀ ਹੈ, ਕੈਮਰੇ 'ਚ ਘੱਟ ਪਤਾ ਲੱਗਦਾ, ਡੂੰਘਾ ਬਹੁਤ ਹੈ ਖੱਬੀ ਸਾਈਡ 'ਚ। ਦੇਖੋ, ਇਹ ਸਿੱਧੀ ਜਾ ਰਹੀ ਹੈ ਮੇਨ ਹਾਈਵੇ ਤੇ, ਬਨੂੜ ਲਾਂਡਰਾਂ ਵਾਲਾ ਰੋਡ ਹੈ ਜਿਹੜਾ। ਇਹ ਸੜਕ ਬਣਨੀ ਚਾਹੀਦੀ ਹੈ ਛੇਤੀ ਤੋਂ ਛੇਤੀ, ਬਹੁਤ ਦੇਰ ਹੋ ਗਈ। ਦੇਖੋ, ਰੋੜੇ ਪਏ ਵੇ ਸਾਈਡਾਂ 'ਚ, ਡੂੰਘਾ ਪਿਆ ਸਾਈਡ 'ਚ। ਸਰਕਾਰ ਨੂੰ ਬੇਨਤੀ ਹੈ, ਜਲਦੀ ਜਲਦੀ ਤੋਂ ਜਲਦੀ ਸੜਕ ਬਣਾਓ ਇਹ। ਦੇਖੋ, ਬਹੁਤ ਔਖਾ ਗਾ ਹੋਇਆ ਵਾ, ਸਾਈਡਾਂ 'ਚ ਟੋਏ ਪਾ ਕੇ ਛੱਡਤੀ। ਇਹ ਆ ਗਿਆ ਹਾਈਵੇ, ਮੇਨ ਹਾਈਵੇ ਆਪਣਾ। ਲਓ ਵੀ ਮਿੱਤਰੋ, ਆਪਾਂ ਆ ਗਏ ਸਰਵਿਸ ਸਟੇਸ਼ਨ ਤੇ ਗੱਡੀ ਧਵਾਉਣ। ਇਹ ਖੜੀ ਆ ਗੱਡੀ ਆਪਣੀ, ਦੇਖੋ, ਇਹ ਹੈਗਾ ਸਰਵਿਸ ਸਟੇਸ਼ਨ, ਇੱਥੇ ਧੋਣੀ ਆਪਾਂ ਨੇ ਗੱਡੀ, ਸਿੰਘ ਸਰਵਿਸ ਸਟੇਸ਼ਨ। ਫੋਰਚੂਨਰ ਗੱਡੀ ਲੱਗੀ ਹੋਈ ਹੈ, ਇਹ ਧੋ ਹੋ ਜੂਗੀ, ਇਸ ਤੋਂ ਬਾਅਦ ਲੱਗੂਗੀ ਆਪਣੀ ਗੱਡੀ। ਦੇਖੋ, ਆਪਾਂ ਇੱਥੇ ਖੜੇ ਆਂਗੇ। ਇਹ ਹੈਗਾ ਬਨੂੜ ਲਾਂਡਰਾ ਹਾਈਵੇ, ਸਨੇਟਾ ਖੜੇ ਆਪਾਂ, ਸਨੇਟਾ ਪਿੰਡ 'ਚ। ਗੱਡੀ ਧੋ ਹੋਗੀ, ਇਸ ਤੋਂ ਬਾਅਦ ਆਪਣੀ ਧੋ ਹੋਗੀ। ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਹੈ, ਫਿਰ ਦਿਖਾਵਾਂਗੇ ਤੁਹਾਨੂੰ ਗੱਡੀ ਧੋ ਹੁੰਦੀ। ਲਓ ਜੀ, ਆਪਣੀ ਗੱਡੀ ਧੋਣੀ ਹੋ ਗਈ ਸਟਾਰਟ। ਦੇਖੋ, ਵੱਜ ਰਿਹਾ ਪਾਣੀ ਪ੍ਰੈਸ਼ਰ ਵਾਲਾ। ਲਓ ਵੀ ਮਿੱਤਰੋ, ਹੋ ਰਹੀ ਹੈ ਗੱਡੀ ਵਾਸ਼, ਧੋ ਹੋ ਰਹੀ ਹੈ। ਦੇਖੋ, ਚਮਕ ਆ ਗਈ ਪੂਰੀ। ਦੇਖੋ, ਲਿਸ਼ਕੋਰਾ ਮਾਰ ਰਹੀ ਗੱਡੀ। ਥੋੜਾ ਜਿਹਾ ਟਾਈਮ ਹੋਰ ਲੱਗੂਗਾ ਧੋਣੇ ਨੂੰ, ਉਸ ਤੋਂ ਬਾਅਦ ਹੋ ਜਾਣੀ ਕੰਪਲੀਟ। ਲਓ ਵੀ ਮਿੱਤਰੋ, ਧੋ ਹੋ ਗਈ ਆਪਣੀ ਗੱਡੀ, ਦੇਖੋ, ਮਾਰ ਰਹੀ ਪੂਰੀ ਸ਼ਾਈਨ। ਕੰਪਲੀਟ ਹੋ ਗਈ ਧੋ ਕੇ। ਦੇਖੋ, ਹੋ ਗਈ ਓਕੇ ਰਿਪੋਰਟ, ਚਮਕ ਗਈ ਪੂਰੀ। ਹਾਂਜੀ ਮਿੱਤਰੋ, ਤੁਹਾਨੂੰ ਇਹ ਸਾਡੀ ਛੋਟੀ ਜਿਹੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ।